ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਆਪਾਂ ਕੁਝ ਵਿਚਾਰਾਂ ਕਰਨੀਆਂ। ਤੁਹਾਨੂੰ ਸਭ ਨੂੰ ਯਾਦ ਹੋਣਾ ਕਿ ਵਿਆਨਾ ਦੇ ਵਿੱਚ, ਆਸਟਰੀਆ ਦੇ ਵਿੱਚ ਕੁਝ ਸਾਲ ਪਹਿਲਾਂ ਸੰਤ ਬਾਬਾ ਰਾਮਾਨੰਦ ਜੀ ਤੇ ਸੰਤ ਬਾਬਾ ਨਿਰੰਜਨ ਦਾਸ ਜੀ ਤੇ ਗੋਲੀ ਚੱਲੀ ਤੇ ਸੰਤ ਬਾਬਾ ਰਾਮਾਨੰਦ ਜੀ ਸ਼ਹੀਦ ਹੋ ਗਏ। ਤੇ ਕੁਝ ਵੀਰਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਕਿ ਸੰਤ ਰੋੜ੍ਹ ਦਿੱਤਾ, ਸਿੰਘਾਂ ਨੇ ਸੰਤ ਚੱਕ ਦਿੱਤਾ। ਪਰ ਖਾਲਸਾ ਜੀ, ਉਹਨਾਂ ਲੋਕਾਂ ਨੂੰ ਇਸ ਗੱਲ ਦਾ ਨਹੀਂ ਸੀ ਪਤਾ ਕਿ ਉਹਨਾਂ ਤੇ ਗੋਲੀ ਚੱਲੀ ਕਿਉਂ। ਇਹ ਆਪਾਂ ਐਨਾਲਿਸਿਸ ਕਰਨਾ, ਗੱਲਬਾਤ ਧਿਆਨ ਨਾਲ ਸੁਣਿਓ। ਤੁਹਾਨੂੰ ਯਾਦ ਹੋਣਾ ਕਿ ਕਾਂਚੀ ਦੇ ਵਿੱਚ ਗੁਰੂ ਘਰ ਬਣਿਆ ਰਵਿਦਾਸ ਮਹਾਰਾਜ ਦਾ। RSS ਦਾ ਯੂਨਿਟ ਚਾਹੁੰਦਾ ਸੀ ਵੀ ਇੱਥੇ ਅੰਮ੍ਰਿਤ ਬਾਣੀ ਰੱਖੀ ਜਾਵੇ, ਉੱਥੇ ਅੰਮ੍ਰਿਤ ਬਾਣੀ ਰੱਖੀ ਜਾਵੇ, ਤਾਂ RSS ਉੱਥੇ ਕਬਜ਼ਾ ਕਰਨਾ ਚਾਹੁੰਦੀ ਸੀ। ਪਰ ਜਿਹੜੇ ਸੰਤ ਬਾਬਾ ਰਾਮਾਨੰਦ ਜੀ ਸੀ, ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਕੀਰਤਨ ਕਰਦੇ ਸੀ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਚਾਰ ਕਰਦੇ ਸੀ। ਇਹ ਵੱਖਰੀ ਗੱਲ ਆ ਕਿ ਕੱਪੜੇ ਉਹਨਾਂ ਨੇ ਭਗਵੇਂ ਪਾਏ ਸੀ। ਉੱਥੇ ਇਹ ਗੱਦੀ ਨਸ਼ੀਨਾਂ ਦੀ ਉਹ ਰੀਤ ਚੱਲਦੀ ਆ, ਪਰ ਆਪਣੇ ਵੀ ਤਾਂ ਚਿੱਟੇ ਚੋਲੇ ਪਾਏ ਓ ਆ, ਆਪਣੇ ਵੀ ਸਾਰੇ ਚੱਲਦਾ ਹਨਾ। ਪਰ ਉਹ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਸੀ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰਦੇ ਸੀ। ਤੇ ਉਹਨਾਂ ਨੇ ਕਿਹਾ, ਨਹੀਂ ਭਾਈ, ਅਸੀਂ ਕਾਂਚੀ ਰਵਿਦਾਸ ਮਹਾਰਾਜ ਦਾ ਗੁਰੂ ਘਰ ਬਣਾਇਆ, ਇੱਥੇ ਗੁਰੂ ਗ੍ਰੰਥ ਸਾਹਿਬ ਹੀ ਪ੍ਰਕਾਸ਼ ਹੋਊਗਾ। ਹੁਣ ਇਹ ਕੰਮ ਤਾਂ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਸੀ, ਇਹ ਕੰਮ ਤਾਂ ਸਿੱਖਾਂ ਨੂੰ ਚਾਹੀਦਾ ਸੀ ਕਿ ਰਵਿਦਾਸ ਮਹਾਰਾਜ ਦੀ ਜਨਮ ਭੂਮੀ ਤੇ ਗੁਰਦੁਆਰਾ ਬਣੇ। ਪਰ ਸਿੱਖ ਜਿਹੜੇ ਆ, ਉਹ ਸਿੱਖੀ ਤੋਂ ਟੁੱਟ ਚੁੱਕੇ ਲੋਕ ਸੀ। ਉਹਨਾਂ ਨੇ ਸ਼ੂਦਰਪੁਣਾ ਸਿੱਖਾਂ ਵਿੱਚ ਲੈ ਆ ਗਿਆ। ਉਹ ਜਾਣੀ ਕਿ ਜਾਤੀ ਨਾਲ ਜੁੜ ਗਏ, ਉਹ ਸਿੱਖ ਨਹੀਂ ਸੀ ਪੂਰੇ ਬਣੇ, ਜਿਸ ਕਰਕੇ ਉਹਨਾਂ ਨੇ ਭਗਤ ਸਾਹਿਬਾਨ ਦੇ ਜਿਹੜੇ ਜਨਮ ਸਥਾਨ ਸੀ, ਉੱਥੇ ਗੁਰੂ ਘਰ ਨਹੀਂ ਬਣਾਏ। ਪਰ ਸੰਤ ਬਾਬਾ ਰਾਮਾਨੰਦ ਜੀ ਤੇ ਸੰਤ ਬਾਬਾ ਨਿਰੰਜਨ ਦਾਸ ਜੀ ਰਹਿਨੁਮਾਈ ਦੇ ਅੰਡਰ ਉੱਥੇ ਗੁਰੂ ਘਰ ਬਣਿਆ ਤੇ ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਇਆ। ਤੇ ਜਦੋਂ ਕਿ ਜਿਹੜੀਆਂ RSS ਦਾ ਏਜੰਸੀਆਂ ਚਾਹੁੰਦੀਆਂ ਸੀਆਂ ਕਿ ਇੱਥੇ ਅੰਮ੍ਰਿਤ ਬਾਣੀ ਰੱਖੀ ਜਾਵੇ, ਪਰ ਨਹੀਂ, ਉਹ ਸਫਲ ਨਹੀਂ ਹੋਏ। ਤੇ ਇਹਦਾ ਮਤਲਬ ਅੜਿੱਕਾ ਬਣ ਗਏ ਸੰਤ ਬਾਬਾ ਰਾਮਾਨੰਦ ਜੀ ਤੇ ਸੰਤ ਬਾਬਾ ਨਿਰੰਜਨ ਦਾਸ ਜੀ, ਅੜਿੱਕਾ ਬਣ ਗਏ ਉਹਨਾਂ ਏਜੰਸੀਆਂ ਦੇ ਲਈ ਤੇ RSS ਦੇ ਲਈ। ਤੇ ਉਹਨਾਂ ਨੇ ਬੰਦੇ ਖਰੀਦੇ, ਬੰਦੇ ਖਰੀਦੇ ਤੇ ਗੋਲੀ ਚਲਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਉਸ ਵੇਲੇ ਗੁਰੂ ਗ੍ਰੰਥ ਸਾਹਿਬ ਦਾ ਕੋਈ ਉਹਨਾਂ ਦਾ ਮਤਲਬ ਹੀ ਨਹੀਂ ਸੀ ਕਿ ਉਹਨਾਂ ਦੀ ਕੋਈ ਰਿਸਪੈਕਟ ਕੀਤੀ। ਉਹਨਾਂ ਦੀ ਹਜ਼ੂਰੀ 'ਚ ਗੋਲੀ ਚੱਲੀ ਤਾਂ ਉੱਥੇ ਸੰਗਤਾਂ ਨੇ ਚਕਲਿਆਂ ਬੇਲਣਿਆਂ ਨਾਲ ਸਿਰ ਭੰਨ ਭੰਨ ਕੇ ਉਹਨਾਂ ਨੂੰ ਫੜ ਲਿਆ, ਵੱਡੇ ਦਲੇਰਾਂ ਨੂੰ ਫੜ ਲਿਆ, ਛਿੱਤਰ ਮਾਰੇ ਤੇ ਬਾਬਾ ਰਾਮਾਨੰਦ ਜੀ ਸ਼ਹੀਦ ਹੋ ਗਏ। ਤੇ ਫੁਕਰੇ ਲੋਕਾਂ ਨੇ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਕਿ ਸੰਤ ਰੋੜ੍ਹ ਦਿੱਤਾ। ਕਿਸੇ ਨੂੰ ਕੋਈ ਪਤਾ ਨਹੀਂ ਕਿ ਏਜੰਸੀਆਂ ਦਾ ਕੰਮ ਹੈ, ਕਿਸੇ ਨੂੰ ਕੋਈ ਪਤਾ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਜਿਹੜਾ ਭਾਰਤ ਵੱਲ ਨੂੰ ਵੱਧ ਰਿਹਾ ਵੀ ਇਹਨੂੰ ਰੋਕਣ ਦਾ ਚੱਕਰ ਹੈ। ਕਿਸੇ ਨੂੰ ਕੋਈ ਪਤਾ ਨਹੀਂ ਕਿ ਅੱਜ ਰਵਿਦਾਸ ਮਹਾਰਾਜ ਦੇ ਗੁਰੂ ਘਰ ਤੇ ਗੁਰੂ ਘਰ ਬਣਿਆ, ਕੱਲ੍ਹ ਨੂੰ ਕਬੀਰ ਮਹਾਰਾਜ ਤੇ ਬਣੂਗਾ, ਉੱਥੇ ਗੁਰਬਾਣੀ ਰੱਖੀ ਜਾ, ਗੁਰੂ ਗ੍ਰੰਥ ਸਾਹਿਬ ਰੱਖਿਆ ਪ੍ਰਕਾਸ਼ ਹੋਊਗੇ, ਫਿਰ ਬਾਬਾ ਨਾਮਦੇਵ ਜੀ ਦੇ।
ਇਹ ਤਾਂ ਫਿਰ RSS ਨੂੰ ਬੜਾ ਚੁਭਦਾ ਸੀ, ਕਿਉਂਕਿ RSS ਨੇ ਤਾਂ ਪੰਜਾਬ ਦੇ ਵਿੱਚ ਜਿੱਥੇ ਬਾਬਾ ਨਾਮਦੇਵ ਜੀ ਰਹੇ ਨੇ 18 ਸਾਲ, ਉੱਥੇ ਸ਼ਿਵਲਿੰਗ ਰੱਖਿਆ ਹੈ। RSS ਕਿੱਦਾਂ ਚਾਹੁੰਦੀ ਕਿ ਭਗਤ ਸਾਹਿਬ ਮਹਾਨ ਦੇ ਗੁਰੂ ਘਰ ਬਣਾ ਕੇ ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਵੇ? ਇਹ ਚੀਜ਼ ਚੁਭਦੀ ਸੀ ਤੇ ਉੱਥੇ ਗੋਲੀ ਚੱਲੀ, ਸੰਤ ਬਾਬਾ ਰਾਮਾਨੰਦ ਨੂੰ ਸ਼ਹੀਦ ਕੀਤਾ। ਤੇ ਨਲਾਇਕ ਸਿੱਖਾਂ ਨੇ, ਸ਼ੂਦਰ ਲੋਕਾਂ ਨੇ ਇਹ ਗੱਲ ਕਹੀ ਕਿ ਸੰਤ ਬਾਬਾ ਰਾਮਾਨੰਦ ਰੋੜ੍ਹ ਦਿੱਤਾ। ਆਹ ਗੱਲ ਕਹੀ ਖਾਲਸਾ ਜੀ। ਤੇ ਹੁਣ ਆ ਜਾਓ ਇੱਧਰਲੇ ਪਾਸੇ ਨੂੰ। ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਮੈਂ ਸੰਤ ਨਹੀਂ ਕਹੂੰਗਾ, ਮੈਂ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਕਹੂੰਗਾ। ਉਹ 17-18 ਸਾਲ ਤੋਂ ਪ੍ਰਚਾਰ ਕਰਦੇ ਆ, 17-18 ਸਾਲਾਂ ਤੋਂ ਪ੍ਰਚਾਰ ਕਰਦੇ ਆ, ਪਰ 3 ਸਾਲ ਤੋਂ ਉਹਨਾਂ ਨੇ ਨਿਰੋਲ ਗੁਰਬਾਣੀ ਦਾ ਪ੍ਰਚਾਰ ਕਰਨਾ ਸ਼ੁਰੂ ਕੀਤਾ ਤੇ ਸੰਤ ਕਹਾਣਾ ਛੱਡਤਾ, ਬਾਬਾ ਕਹਾਣਾ ਛੱਡਤਾ। ਤੇ ਜਿਹੜੇ ਡੇਰੇਦਾਰ ਸੀ, ਚਿੱਟੀ ਸਿਉਂਕ, ਲੰਬੇ ਚੋਲਿਆਂ ਵਾਲੇ ਲੋਕ, ਜਿਹੜੇ ਸਿਰਫ ਮਨੂਵਾਦ ਦਾ ਕੰਮ ਕਰਨ ਲਈ ਕੰਮ ਕਰਦੇ ਆ, RSS ਲਈ ਕੰਮ ਕਰਦੇ ਆ, ਤੇ ਚੌਥੇ ਪੌੜੇ ਦੇ ਸਿੱਖ, ਉਹਨਾਂ ਲਈ ਭਾਂਡੇ ਵੱਖ ਰੱਖੇ ਆ, ਉਹਨਾਂ ਦੀ ਵਿਰੋਧਤਾ ਕਰਨੀ ਸ਼ੁਰੂ ਕਰ ਦਿੱਤੀ। ਤੇ ਏਜੰਸੀਆਂ ਨੂੰ ਇਹ ਕੰਮ ਨਹੀਂ ਚੰਗਾ ਲੱਗਿਆ। ਏਜੰਸੀਆਂ ਨੂੰ ਕੰਮ ਕੀ ਚੰਗਾ ਲੱਗਦਾ ਸੀ ਕਿ ਸੰਤ ਬਾਬਾ ਮੱਥੇ ਟਿਕਾਉਂਦਾ ਰਹਿੰਦਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ, ਪਰ ਸਿੱਖੀ ਦਾ ਨਿਰੋਲ ਪ੍ਰਚਾਰ ਨਾ ਕਰਦਾ, ਲੋਕਾਂ ਨੂੰ ਸਾਰਿਆਂ ਨੂੰ ਜੋੜਦਾ ਨਾ, ਜਾਤ ਪਾਤ ਨਾ ਖਤਮ ਕਰਦਾ, ਤੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਨਾ ਬਣਦਾ। ਉਹਨਾਂ ਨੂੰ ਇਹ ਕਬੂਲ ਨਹੀਂ ਸੀ। ਤੇ ਖਾਲਸਾ ਜੀ, ਉੱਥੇ ਵੀ RSS ਨੇ ਆਪਣਾ ਅਟੈਕ ਕਰਾ ਕੇ ਉਹਨਾਂ ਨੇ ਕਿਹਾ ਸੀ ਸਾਰਾ ਜਥਾ ਹੀ ਖਤਮ ਕਰ ਦਈਏ, ਪਰ ਨਹੀਂ, ਉਹ ਦਲੇਰੀ ਨਾਲ ਟਾਈਮ ਬਚਾ ਲਿਆ, ਪਰ ਇੱਕ ਸਿੰਘ ਸ਼ਹੀਦ ਹੋ ਗਿਆ, ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ, ਜੋ ਅੰਬੇਡਕਰੀ ਸੋਚ ਨਾਲ ਵੀ ਜੁੜੇ ਹੋਏ ਸੀ ਤੇ ਉਹ ਰੈਵੋਲੂਸ਼ਨ ਜੋ ਬਾਬਾ ਸਾਹਿਬ ਅੰਬੇਡਕਰ ਕਰਨਾ ਚਾਹੁੰਦੇ ਸੀ ਇੰਡੀਆ ਲੈਵਲ ਤੇ, ਗੁਰੂ ਗ੍ਰੰਥ ਸਾਹਿਬ ਦਾ ਜੋ ਸੋਚ ਸੀ ਇੰਡੀਆ ਲੈਵਲ ਤੇ ਲੈ ਕੇ ਜਾਣਾ ਚਾਹੁੰਦੇ ਸੀ, ਤੇ ਉਹ ਪੂਰੀ ਅੰਬੇਡਕਰ ਜਥੇਬੰਦੀਆਂ ਨਾਲ ਜੁੜੇ ਸੀ। ਤੇ ਉਹਨਾਂ ਦੀਆਂ ਜਿਹੜੀਆਂ ਮੀਟਿੰਗਾਂ ਸੀ ਨੈਸ਼ਨਲ ਲੈਵਲ ਤੇ ਹੋ ਰਹੀਆਂ ਸੀਆਂ ਵੀ ਕਿਸ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਭਾਰਤ ਦਾ ਗ੍ਰੰਥ ਬਣਾਉਣਾ, ਤੇ ਇਹ ਲੋਕ ਕਹਿੰਦੇ ਆ ਭਗਵਤ ਗੀਤਾ ਨੂੰ ਭਾਰਤ ਦਾ ਗ੍ਰੰਥ ਬਣਾਉਣਾ। ਪਰ ਬਾਬਾ ਭੁਪਿੰਦਰ ਸਿੰਘ ਜੀ ਚਾਹੁੰਦੇ ਸੀ ਕਿ ਗੁਰੂ ਗ੍ਰੰਥ ਸਾਹਿਬ ਹੈ ਜੋ ਭਾਰਤ ਦਾ ਗ੍ਰੰਥ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ 35 ਮਹਾਂਪੁਰਸ਼ਾਂ ਨੇ ਭਾਰਤ ਦੇ ਕੋਨੇ-ਕੋਨੇ ਦੇ ਵਿੱਚੋਂ ਜਿਹੜੇ ਪੈਦਾ ਹੋਏ ਆ, ਉਹਨਾਂ ਨੇ ਭਾਸ਼ਾ ਦਾ ਲੈਂਗੁਏਜ ਬੈਰੀਅਰ ਤੋੜਿਆ, ਉਹਨਾਂ ਨੇ ਜਾਤ ਦਾ ਬੈਰੀਅਰ ਤੋੜਿਆ, ਉਹਨਾਂ ਨੇ ਵਰਨ ਵਿਵਸਥਾ ਦਾ ਬੈਰੀਅਰ ਤੋੜਿਆ, ਉਹਨਾਂ ਨੇ ਇਲਾਕੇ ਦਾ ਬੈਰੀਅਰ ਤੋੜ ਕੇ ਗੁਰੂ ਗ੍ਰੰਥ ਸਾਹਿਬ ਵਿੱਚ ਬਹਿ ਗਏ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਵੀ ਇਸੇ ਤਰੀਕੇ ਨਾਲ ਇੱਕ ਹੋ ਜਾਓ, ਸਾਰੇ ਬੈਰੀਅਰ ਤੋੜ ਕੇ ਜਿਹੜੀ ਬਰਾਬਰਤਾ ਦੀ ਸੋਚ ਆ ਗੁਰੂ ਗ੍ਰੰਥ ਸਾਹਿਬ ਜੀ, ਇਹਨੂੰ ਭਾਰਤ ਲੈਵਲ ਤੇ ਲੈ ਕੇ ਜਾਓ, ਤਾਂ ਕਿ ਜਿਹੜਾ 15% ਯੂਰੇਸ਼ੀਅਨ ਆਪਣੇ ਆਪ ਨੂੰ ਬ੍ਰਾਹਮਣ, ਖੱਤਰੀ, ਵੈਸ਼ ਦੱਸਦਾ ਤੇ RSS ਬਣਾ ਕੇ ਨਾਗਪੁਰ ਵਿੱਚ ਬਣਾ ਕੇ ਬੈਠਾ ਤੇ ਜਿਹੜਾ ਹਿੰਦੂ ਰਾਸ਼ਟਰ ਦੀ ਗੱਲ ਕਰਦਾ, ਇਸ ਸੋਚ ਨੂੰ ਖਤਮ ਕਰਕੇ ਭਾਰਤ ਦਾ ਬੇਗਮਪੁਰਾ ਖਾਲਸਾ ਰਾਜ, ਬਰਾਬਰਤਾ ਦਾ ਰਾਜ ਪੈਦਾ ਕਰਨ ਦੇ ਲਈ ਗੁਰੂ ਗ੍ਰੰਥ ਸਾਹਿਬ ਨੂੰ ਭਾਰਤ ਦਾ ਗ੍ਰੰਥ ਬਣਾਉਣ ਦੇ ਲਈ ਭੁਪਿੰਦਰ ਸਿੰਘ ਜੀ ਉਹ ਤਤਪਰ ਸੀ, ਉਹ ਇਸ ਸੋਚ ਨਾਲ ਕੰਮ ਕਰਦੇ ਸੀ। ਉਹ ਨੈਸ਼ਨਲ ਲੈਵਲ ਦੀਆਂ ਜਥੇਬੰਦੀਆਂ, ਅੰਬੇਡਕਰ ਜਥੇਬੰਦੀਆਂ, ਉਹਨਾਂ ਨਾਲ ਮੀਟਿੰਗਾਂ ਲੈਂਦੇ ਸੀ। ਤੇ ਖਾਲਸਾ ਜੀ, ਇਹ ਗੱਲ RSS ਨੂੰ ਨਹੀਂ ਚੰਗੀ ਲੱਗੀ। ਇਹ ਜਿਹੜੇ RSS ਦਾ ਯੂਨਿਟ ਸਿੱਖਾਂ 'ਚ ਕੰਮ ਕਰਦਾ, ਉਹਨੂੰ ਨਹੀਂ ਚੰਗੀ ਲੱਗੀ, ਕਿਉਂਕਿ ਉਹ ਸੋਚਦੇ ਆ ਸਿੱਖੀਜ਼ਮ ਪੰਜਾਬੀਆਂ ਤੱਕ ਹੀ ਰਹੇ, ਫਿਰ ਸਿੱਖੀਜ਼ਮ ਕੁਝ ਜਾਤਾਂ ਤੱਕ ਹੀ ਰਹੇ, ਤਾਂ ਕਿ ਇਹਨੂੰ ਖਤਮ ਕੀਤਾ ਜਾਵੇ। ਮਹਾ ਪੰਜਾਬ ਤੋਂ ਛੋਟਾ ਪੰਜਾਬ ਬਣਾ ਲਿਆ। ਛੋਟੇ ਪੰਜਾਬ ਵਿੱਚ ਵੀ ਮਨੂਵਾਦੀ ਲੋਕਾਂ ਨਾਲ ਰਲ ਕੇ ਸਰਕਾਰ ਬਣਦੀ ਆ, BSP ਨਾਲ ਰਲ ਕੇ ਸਰਕਾਰ ਨਹੀਂ ਬਣਾ ਸਕਦੇ, ਕਿਉਂਕਿ ਜੇ BSP ਨਾਲ ਅਕਾਲੀ ਦਲ ਰਲ ਗਿਆ, ਫਿਰ ਤਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਕਨਸੈਪਟ ਸ਼ੁਰੂ ਹੋ ਗਿਆ, ਫਿਰ ਤਾਂ ਇਹਨੇ ਭਾਰਤ ਵੱਲ ਨੂੰ ਵੱਧ ਜਾਣਾ। ਪਰ ਨਹੀਂ, RSS ਚਾਹੁੰਦੀ, ਕਹਿੰਦੀ ਆ ਬਈ ਅਕਾਲੀ ਦਲ ਤੇ BSP ਇੱਕ ਨਾ ਹੋ ਜਾਣ, ਇਹ ਅਲੱਗ-ਅਲੱਗ ਰਹਿਣ ਤੇ ਬ੍ਰਾਹਮਣਾਂ ਨਾਲ ਮਿਲ ਕੇ ਸਰਕਾਰ ਬਣਾ ਰਹੇ ਆ। ਇਹ ਲੋਕਾਂ ਨੇ ਜਦੋਂ ਦੇਖਿਆ ਕਿ ਸੰਤ ਢੱਡਰੀਆਂ ਵਾਲਾ, ਭੁਪਿੰਦਰ ਸਿੰਘ, ਇਹ ਜਿਹੜੇ ਲੋਕ ਆ, ਇਹ ਤਾਂ ਗੁਰੂ ਗ੍ਰੰਥ ਸਾਹਿਬ ਦਾ ਕਨਸੈਪਟ ਲੈ ਕੇ ਭਾਰਤ ਵੱਲ ਨੂੰ ਵਧ ਰਹੇ ਆ, ਤੇ ਖਾਲਸਾ ਜੀ, ਇਹਨਾਂ ਲੋਕਾਂ ਨੇ ਅਟੈਕ ਕੀਤਾ। ਤੇ ਐਸੇ ਤਰੀਕੇ ਨਾਲ ਹੁਣ ਖਾਲਸਾ ਜੀ ਇਹ ਗਾਹਾਂ ਅਟੈਕ ਹੁੰਦੇ ਰਹਿਣੇ ਆ। ਇਹ ਜਿਹੜੇ ਪ੍ਰਚਾਰਕ ਆ, ਜਿਹੜੇ ਸੱਚ ਦੀ ਗੱਲ ਕਰਦੇ ਆ, ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਭਾਰਤ ਦਾ ਗ੍ਰੰਥ ਬਣਾਉਣਾ ਚਾਹੁੰਦੇ ਆ, ਜਿਹੜੇ ਲੋਕ ਭਾਰਤ ਦਾ ਬੇਗਮਪੁਰਾ ਖਾਲਸਾ ਰਾਜ ਬਣਾਉਣਾ ਚਾਹੁੰਦੇ ਆ, ਜਿਹੜੇ ਲੋਕ ਭਗਵਤ ਗੀਤਾ, ਰਮਾਇਣ ਜਾਂ ਹੋਰ ਜਿੰਨੇ ਵੀ ਵੇਦ ਸ਼ਾਸਤਰ ਜਿਹੜੇ ਭਾਰਤ ਦੇ 85% ਮੂਲ ਵਾਸੀ ਲੋਕਾਂ ਨੂੰ ਗੁਲਾਮ ਕਰਨ ਲਈ ਲਿਖੇ ਗਏ ਨੇ, ਉਹਨਾਂ ਨੂੰ ਖਤਮ ਕਰਨ ਦੀ ਗੱਲ ਕਰਦੇ ਆ ਤੇ ਗੁਰੂ ਗ੍ਰੰਥ ਸਾਹਿਬ ਨੂੰ ਭਾਰਤ ਦਾ ਗ੍ਰੰਥ ਐਲਾਨਣ ਦੀ ਗੱਲ ਕਰਦੇ ਆ, ਉਹਨਾਂ ਤੇ ਖਾਲਸਾ ਜੀ ਐਸੇ ਤਰੀਕੇ ਨਾਲ ਅਟੈਕ ਹੋਣੇ ਆ। ਏਜੰਸੀਆਂ ਨੇ ਕਰਾਉਣੇ ਆ, RSS ਨੇ ਕਰਾਉਣੇ ਆ। ਤੇ ਖਾਲਸਾ ਜੀ, ਤੁਸੀਂ ਜਾਗੋ, ਜਾਗੋ। RSS ਜਿਹੜੀ ਏਜੰਸੀਆਂ ਨਾਲ ਮਿਲ ਕੇ ਕੰਮ ਕਰਦੀ ਆ, ਉਹਨਾਂ ਨੇ ਮਿਲਟਰੀ ਦੇ ਵਿੱਚ, ਏਅਰ ਫੋਰਸ ਦੇ ਵਿੱਚ, ਨੇਵੀ ਦੇ ਵਿੱਚ ਉਹਨਾਂ ਨੇ ਟੌਪ ਦੀਆਂ ਸਾਰੀਆਂ ਪੋਸਟਾਂ ਉਹਨਾਂ ਦੇ ਕੋਲ ਨੇ। RSS ਦੇ ਵੀ ਉਹਨਾਂ ਨੇ ਏਜੰਸੀਆਂ ਨਾਲ ਮਿਲ ਕੇ ਕੰਮ ਕਰਦੇ ਆ। ਥਾਂੋਂ ਥਾਈਂ ਕਤਲੋਗਾਰਤ ਹੋ ਰਹੀ ਆ। ਇਸ ਕਰਕੇ ਬੇਨਤੀ ਆ ਖਾਲਸਾ ਜੀ, ਇਹ ਜਿਹੜਾ ਸਿੱਖੀਜ਼ਮ ਹੈ, ਜੋ ਗੁਰੂ ਗ੍ਰੰਥ ਸਾਹਿਬ ਹੈ, ਇਹ ਭਾਰਤ ਦੇ ਇਕੱਲੇ ਪੰਜਾਬੀਆਂ ਲਈ ਨਹੀਂ ਲਿਖਿਆ ਗਿਆ। ਇਹ ਭਾਰਤ ਦੇ 85% ਮੂਲ ਵਾਸੀ ਲੋਕ, ਜਿਨ੍ਹਾਂ ਨੂੰ ਬ੍ਰਾਹਮਣ ਸ਼ੂਦਰ ਕਹਿੰਦਾ, ਜਿਨ੍ਹਾਂ ਨੂੰ ਬ੍ਰਾਹਮਣ ਨੇ 6743 ਜਾਤਾਂ 'ਚ ਵੰਡਿਆ ਹੈ, ਇਹ ਉਹਨਾਂ ਦੀ ਆਜ਼ਾਦੀ ਦਾ ਕਨਸੈਪਟ ਹੈ। ਇਹ ਦੁਨੀਆ ਦੀ ਆਜ਼ਾਦੀ ਦਾ ਕਨਸੈਪਟ ਆ। ਇਹ ਭਾਰਤ ਵਿੱਚ ਲਾਗੂ ਕਰੋ। ਗੁਰੂ ਗ੍ਰੰਥ ਸਾਹਿਬ ਨੂੰ ਭਾਰਤ ਦਾ ਗ੍ਰੰਥ ਬਣਾਵੋ ਤੇ ਦਸਵੇਂ ਪਾਤਸ਼ਾਹ ਨੂੰ ਭਾਰਤ ਦਾ ਰਾਸ਼ਟਰਪਿਤਾ ਬਣਾਓ। ਇਹੀ ਬਾਬਾ ਸਾਹਿਬ ਅੰਬੇਡਕਰ ਕਰਨਾ ਚਾਹੁੰਦੇ ਸੀ। ਇਹ ਖਾਲਸਾ ਜੀ ਭਾਰਤ ਦੇ ਲੋਕਾਂ ਦੀ ਆਜ਼ਾਦੀ ਦਾ ਕਨਸੈਪਟ ਹੈ। ਸਿੱਖ ਸ਼ਬਦ ਗੁਰੂ ਸਾਹਿਬ ਨੇ ਧਰਮ ਨਾਲ ਤਾਂ ਜੋੜਿਆ ਸੀ ਕਿਉਂਕਿ ਬ੍ਰਾਹਮਣ ਨੇ, ਆਰੀਆ ਪੁੱਤਰਾਂ ਨੇ 4000 ਸਾਲ ਤੋਂ ਭਾਰਤ ਦੇ 85% ਲੋਕਾਂ ਦਾ ਧਰਮ ਅਨਪੜ੍ਹ ਰਹਿ ਕੇ ਉੱਪਰਲੇ ਵਰਨਾਂ ਦੀ ਸੇਵਾ ਕਰਨਾ ਬਣਾਇਆ ਸੀ ਔਰ ਇਹ ਧਰਮ ਕਬੂਲ ਕਰ ਚੁੱਕੇ ਸੀ।
ਇਹ ਧਰਮ ਅਸੀਂ ਕਬੂਲ ਕਰ ਚੁੱਕੇ ਸੀ। ਤੇ ਖਾਲਸਾ ਜੀ, ਗੁਰੂ ਸਾਹਿਬਾਨ ਨੇ ਇਸ ਗੁਲਾਮੀ ਦੇ ਧਰਮ ਚੋਂ ਕੱਢਣ ਦੇ ਲਈ ਤੁਹਾਡਾ ਐਜੂਕੇਸ਼ਨ ਲੈਣਾ, ਸਿੱਖਣਾ ਧਰਮ ਬਣਾਇਆ। ਜਿੰਨਾ ਡੂੰਘਾ ਕੰਡਾ ਲੱਗਿਆ ਹੋਵੇ, ਉਨੀ ਡੂੰਘੀ ਸੂਈ ਮਾਰਨੀ ਪੈਂਦੀ ਆ। ਤੇ ਖਾਲਸਾ ਜੀ, ਇਸੇ ਕਰਕੇ ਸਿੱਖ ਸ਼ਬਦ ਧਰਮ ਨਾਲ ਜੋੜ ਕੇ ਤੁਹਾਡਾ ਸਿੱਖਣਾ ਧਰਮ ਬਣਾਇਆ। ਇਹ ਭਾਰਤ ਦੇ 85% ਮੂਲ ਨਿਵਾਸੀ ਲੋਕਾਂ ਦੀ ਆਜ਼ਾਦੀ ਦਾ ਕਨਸੈਪਟ ਹੈ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਹੀ ਭਾਰਤ ਦਾ ਗ੍ਰੰਥ ਹੋ ਸਕਦਾ, ਭਗਵਤ ਗੀਤਾ ਭਾਰਤ ਦਾ ਗ੍ਰੰਥ ਨਹੀਂ ਹੋ ਸਕਦਾ। ਉਹ ਸਾਨੂੰ ਗੁਲਾਮ ਕਰਨ ਲਈ ਲਿਖੇ ਗਏ ਨੇ। ਬਾਬਾ ਸਾਹਿਬ ਅੰਬੇਡਕਰ ਪੜ੍ਹੋ, ਤੁਹਾਨੂੰ ਸਾਰੇ ਚੀਜ਼ ਦਾ ਪਤਾ ਲੱਗ ਜਾਊਗਾ। ਇਸ ਕਰਕੇ ਮੇਰੇ ਵੀਰੋ, ਜਿਹੜੇ ਅੱਜ ਗੋਲੀਆਂ ਦੇ ਨਾਲ ਮਰਿਆਦਾ ਦੱਸਦੇ ਆ ਤੇ ਗੋਲੀਆਂ ਦੇ ਨਾਲ ਜਿਹੜੇ ਸੱਚ ਦਾ ਪ੍ਰਚਾਰ ਕਰਦੇ ਆ, ਉਹਨਾਂ ਨੂੰ ਮਾਰਦੇ ਆ, ਇਹਨਾਂ ਦੇ ਲਈ ਇਕੱਠੇ ਹੋਵੋ ਤੇ ਕਦੇ